ਪੰਜਾਬ ਸਰਕਾਰ ਦੇ ਵੱਲੋਂ ਪੂਰੇ ਪੰਜਾਬ ਭਰ ਦੇ ਵਿੱਚ ਪੰਚਾਇਤੀ ਜ਼ਮੀਨਾਂ ਦੇ ਕਬਜ਼ੇ ਛਡਵਾਏ ਜਾ ਰਹੇ ਨੇ। ਇਸ ਦੇ ਚੱਲਦਿਆਂ ਹੀ ਬਾਘਾ ਪੁਰਾਣਾ ਦੇ ਅਧੀਨ ਪੈਂਦੇ ਪਿੰਡ ਰੋਡੇ ਵਿਖੇ ਇੱਕ ਐਨ ਆਰ ਆਈ ਤੋਂ ਤਕਰੀਬਨ ਸਾਢੇ ਸਤਾਰਾਂ ਏਕੜ ਪੰਚਾਇਤੀ ਜ਼ਮੀਨ ਛਡਵਾਈ ਗਈ। ਦੱਸ ਦਈਏ ਕਿ ਇਸ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ ਪ੍ਰਸ਼ਾਸਨਿਕ ਅਧਿਕਾਰੀ ਵਰਦੇ ਮੀਂਹ ਦੇ ਵਿੱਚ ਹੀ ਪਿੰਡ ਰੋਡੇ ਦੇ ਵਿੱਚ ਪਹੁੰਚ ਗਏ। ਇਸ ਮੌਕੇ ਤੇ ਪੰਜਾਬ ਖੇਤੀਬਾੜੀ ਮੰਤਰੀ ਅਤੇ ਪੰਚਾਇਤ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਵੀ ਵਿਸ਼ੇਸ਼ ਤੌਰ ਤੇ ਮੌਜੂਦ ਰਹੇ, ਜਿਨ੍ਹਾਂ ਦੇ ਨਾਲ ਹਲਕੇ ਦੇ ਵਿਧਾਇਕ ਅੰਮ੍ਰਿਤਪਾਲ ਸਿੰਘ ਸਿੱਧੂ ਵੀ ਨਜ਼ਰ ਆਏ। ਦੱਸ ਦਈਏ ਕਿ ਕੁੱਲ ਸਤਾਰਾਂ ਏਕੜ ਤੋਂ ਵੱਧ ਜ਼ਮੀਨ ਦਾ ਕਬਜ਼ਾ ਹੈ ਜਿਹੜਾ ਇੱਥੇ ਛਡਾਇਆ ਗਿਆ ਹੈ ਅਤੇ ਇਹ ਜ਼ਮੀਨ ਦਾ ਕਬਜ਼ਾ ਪਹਿਲਾਂ ਇੱਕ ਐਨ ਆਰ ਆਈ ਵਿਅਕਤੀ ਦੇ ਕੋਲੇ ਸੀ।
ਬਸ ਮੈਂ ਤੁਹਾਨੂੰ ਇਸ ਕਰਕੇ ਲੈ ਕੇ ਆਇਆ ਸੀਗਾ ਕਿ ਇਹੀ ਸਰਦਾਰ ਹਰਨਾਮ ਸਿੰਘ, ਸਵਰਗਵਾਸੀ ਹਰਨਾਮ ਸਿੰਘ, ਯੂਕੇ ਦੇ ਰਹਿਣ ਵਾਲੇ, ਮਾਤਾ ਜਸਪਾਲ ਕੌਰ, ਆਹ ਜ਼ਮੀਨ ਹੈ ਸਾਢੇ ਸਤਾਰਾਂ ਕਿੱਲੇ ਜਿਹਦੇ ਤੇ ਕਬਜ਼ਾ ਹੋਇਆ।
ਪ੍ਰਾਈਮ ਪ੍ਰਾਈਮ ਦਾ ਲੋਗੋ ਥੱਲੇ ਕਰ।
ਆਹ ਜ਼ਮੀਨ ਦੀ ਲੜਾਈ ਲੜੀ ਜਾ ਰਹੀ ਹੈ।
ਉਹਨੂੰ ਹਟਦਾ ਹੀ ਨਹੀਂ ਮੈਂ ਕਿਹਾ।
ਇਹ ਸਾਢੇ ਸਤਾਰਾਂ ਏਕੜ ਜ਼ਮੀਨ ਆ, ਬਹੁਤ ਮਹਿੰਗੀ ਜ਼ਮੀਨ ਹੈ। ਔਰ ਉਹ ਬੰਦੇ ਵਿਚਾਰੇ ਸਰਦਾਰ ਹਰਨਾਮ ਸਿੰਘ ਹੋਣੀ ਇਸ ਜ਼ਮੀਨ ਦੇ ਕਬਜ਼ਾ ਹੋਣ ਕਰਕੇ ਹੌਕੇ ਨਾਲ ਉਹਨਾਂ ਦੀ ਮੌਤ ਹੋ ਗਈ, ਜਿਹੜਾ ਮੈਨੂੰ ਇੱਥੇ ਖਿੱਚ ਕੇ ਲੈ, ਮੈਨੂੰ ਹਰਨਾਮ ਸਿੰਘ ਦੀ ਮੌਤ ਇੱਥੇ ਖਿੱਚ ਕੇ ਲੈ ਕੇ ਆਈ। ਮੈਂ ਚਾਹੁੰਦਾ ਨਹੀਂ ਕਿ ਪੰਜਾਬ ਦਾ ਕੋਈ ਐਨ ਆਰ ਆਈ ਦੇਸ਼ਾਂ ਵਿਦੇਸ਼ਾਂ 'ਚ ਬੈਠਾ ਆਪਣੀ ਜ਼ਮੀਨ ਜਾਇਦਾਦ ਜ਼ਮੀਨ ਜਾਇਦਾਦ ਕਰਕੇ, ਘਰ-ਬਾਰ ਕਰਕੇ ਉਹਦੀ ਜ਼ਮੀਨ ਜਾਇਦਾਦ ਤੇ ਕਬਜ਼ਾ ਹੋ ਜਾਏ ਤੇ ਹੌਕੇ ਨਾਲ ਮਰ ਜਾਏ। ਮੈਂ ਚਾਹੁੰਦਾ ਨਹੀਂ। ਮੈਂ ਤੁਹਾਨੂੰ ਬਸ ਇਹੀ ਕਹਿਣੀ ਚਾਹੁੰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੇ ਸਵਰਗਵਾਸੀ ਹਰਨਾਮ ਸਿੰਘ ਦੀ ਇਹ ਜ਼ਮੀਨ, ਮੇਰੀ ਗੱਲ ਫਿਰ ਧਿਆਨ ਨਾਲ ਸੁਣਿਓ, ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਸਰਦਾਰ ਹਰਨਾਮ ਸਿੰਘ ਦੀ ਇਹ ਜ਼ਮੀਨ, ਮੈਂ ਐਨ ਆਰ ਆਈਆਂ ਨੂੰ ਕਹਿਣਾ ਚਾਹੁੰਦਾ, ਪੰਜਾਬ ਦਾ ਨਵਾਂ ਇਤਿਹਾਸ ਲਿਖਣ ਜਾ ਰਹੀ ਆ। ਅਸੀਂ ਹੁਣ ਪੰਜਾਬ 'ਚ ਕਿਸੇ ਦੀ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜਾਏ। ਬਸ ਮੈਂ ਇਹੀ ਕਹਿਣਾ ਚਾਹੁੰਦਾ।
ਮੈਂ ਇੱਕ ਗੱਲ ਨਿੱਕੀ ਜਿਹੀ ਕਰ ਲਵਾਂ ਜੀ, ਮਾੜਾ ਜਿਹਾ ਹੀ ਸਮਾਂ ਹੈ। ਵੀ ਹੁਣ ਕਿਉਂ ਭੇਜੀ ਅਸੀਂ ਦੁਬਾਰਾ, ਇਹਨਾਂ ਨੂੰ ਕਿਉਂ ਭੇਜੀ? ਨਹੀਂ ਤਾਂ ਇਹ ਸੀ ਵੀ ਕੋਈ ਸਰਕਾਰ ਆਵੇ, ਕੋਈ ਬਦਲੇ, ਕੁਛ ਨਹੀਂ ਹੁੰਦਾ ਹੈਗਾ। ਤਾਂ ਉਹਦਾ ਇੱਕ ਨਿੱਕਾ ਜਿਹਾ ਕਾਰਨ ਬਣਿਆ, ਜਿਵੇਂ ਦੱਸਿਆ ਤੁਹਾਨੂੰ ਪਤਾ ਮੈਂ ਲੇਖਕ ਹਾਂ, ਮੇਰਾ ਲਿਖਣ ਪੜ੍ਹਨ ਦਾ ਕੰਮ ਹੈ, ਮੈਂ ਸਪੀਕਰ ਤੋਂ ਰੌਲੇ ਤੋਂ ਬਹੁਤ ਔਖਾ ਰਹਿੰਦਾ ਤੇ ਉਹ ਜਿਹੜੇ ਡੀਜੇ ਵਗੈਰਾ ਲੱਗਦੇ ਨੇ ਨਾ, ਉਹਨਾਂ ਤੋਂ ਦੁਖੀ ਹੁੰਦਾ ਸੀ। ਕਿਤੇ ਪੰਜ ਚਾਰ ਸਾਲ ਪਹਿਲਾਂ ਮੈਂ ਥਾਣੇ ਗੱਲ ਕੀਤੀ ਦੋ ਤਿੰਨ ਵਾਰੀ ਵੀ ਹਾਈ ਕੋਰਟ ਦਾ ਫੈਸਲਾ ਕੁਛ ਕਰਵਾ ਦਿਓ, ਦਸ ਕੁ ਵਜੇ ਬੰਦ। ਉਹ ਨਾ ਮੈਂ ਇੱਕ ਦਿਨ ਨਾ ਕਾਫੀ ਗੁੱਸੇ ਜਿਹੇ 'ਚ ਆ ਕੇ ਆਪਦਾ, ਜਿਹੜਾ ਕਿ ਮੇਰਾ ਐਡਾ ਹਿੰਮਤ ਨਹੀਂ ਸੀ, ਮੈਂ ਐਸ ਐਸ ਪੀ ਸਾਹਿਬ ਨੂੰ ਫੋਨ ਲਾ ਲਿਆ। ਕਿਸੇ ਉਹਨਾਂ ਦੇ ਪੀਏ ਨੇ ਚੱਕਿਆ ਹੋਣਾ, ਮੈਨੂੰ ਕਹਿੰਦਾ ਜੀ ਕੌਣ ਬੋਲਦੇ ਹੋ? ਮੈਂ ਕਿਹਾ ਮੈਂ ਸੁਖਜੀਤ ਸਿੰਘ ਹਾਂ। ਨਹੀਂ ਤੁਸੀਂ ਕੌਣ ਹੋ? ਮੈਂ ਕਿਹਾ ਜੀ ਮੈਂ ਤਾਂ ਲੇਖਕ ਹਾਂ। ਤੇ ਨਹੀਂ ਕੋਈ ਪ੍ਰਧਾਨ ਹੋ, ਚੇਅਰਮੈਨ ਹੋ, ਕੀ ਹੋ? ਮੈਂ ਕਿਹਾ ਜੀ ਨਹੀਂ, ਮੈਂ ਤਾਂ ਆਮ ਬੰਦਾ ਜੀ। ਉਹ ਫੋਨ ਕੱਟਿਆ ਗਿਆ ਜੀ, ਚੱਕਿਆ ਨਹੀਂ ਗਿਆ। ਉਹ ਹੁਣ ਫੇਰ ਇੱਕ ਦਿਨ ਇਹੋ ਜਿਹੀ ਕੋਈ ਗੱਲ ਬਣੀ ਕਿ ਮੈਂ ਫੇਰ ਬਹੁਤ ਦੁਖੀ ਹੋ ਕੇ ਇੱਕ ਦਿਨ ਫੇਰ ਹੁਣ ਐਸ ਐਸ ਪੀ ਸਾਹਿਬ ਨੂੰ ਫੋਨ ਲਾਇਆ ਪਿਛਲੇ ਦੋ ਕੁ ਮਹੀਨੇ ਪਹਿਲਾਂ ਜੀ, ਡੇਢ ਕੁ ਮਹੀਨਾ, ਤੇ ਉਹ ਮੈਂ ਉਹੀ ਗੱਲ ਮੈਨੂੰ ਪੁੱਛੀ, ਹਾਂਜੀ ਕੌਣ ਬੋਲਦੇ ਹੋ? ਮੈਂ ਕਿਹਾ ਜੀ ਆਮ ਬੰਦਾ ਬੋਲਦਾ। ਇੱਕਦਮ ਐਸ ਐਸ ਪੀ ਸਾਹਿਬ ਨੇ ਫੋਨ ਮੇਰਾ ਸੁਣਿਆ ਜੀ, ਆਮ ਆਦਮੀ ਕਰਕੇ। ਉਹ ਮੈਨੂੰ ਹੌਸਲਾ ਹੋਇਆ ਜੀ ਵੀ ਕੋਈ ਬਦਲਿਆ ਤਾਂ ਹੈ ਕਿਤੇ ਕੁਛ। ਤੇ ਮੈਂ ਬਾਹਰ ਬ੍ਰਦਰ ਨੂੰ ਫੋਨ ਕੀਤਾ, ਮੈਂ ਕਿਹਾ ਇੱਕ ਈਮੇਲ ਹੁਣ ਢੇਸੀ ਸਾਹਿਬ ਨੂੰ ਕਹਿ ਕੇ ਮੁੱਖ ਮੰਤਰੀ ਸਾਹਿਬ ਨੂੰ ਤੇ ਇੱਕ ਜਿਹੜੇ ਐਨ ਆਰ ਆਈ ਦੇ ਮੰਤਰੀ ਨੇ ਉਹਨਾਂ ਨੂੰ ਭੇਜੋ।
ਤੇ ਉਹ ਆਈ ਤੇ ਸਾਨੂੰ ਦਿਨ ਨਹੀਂ ਜੀ, ਘੰਟਿਆਂ ਦੇ ਵਿੱਚ ਰਿਜ਼ਲਟ ਮਿਲਿਆ।
ਹੁਣ ਮੰਤਰੀ ਸਾਹਿਬ ਤੁਹਾਡੇ ਪਹੁੰਚੇ ਤੇ ਕੀ ਤੁਹਾਨੂੰ ਭਰੋਸਾ ਹੈ ਕਿ ਹੁਣ ਜਿਹੜੀ ਜ਼ਮੀਨ ਵੀ ਮਿਲ ਜੂ ਔਰ ਮਕਾਨ ਵੀ ਮਿਲ ਜੂਗਾ?
ਬੇ ਬੇਹੱਦ ਭਰੋਸਾ ਜੀ। ਹੁਣ ਕਿਤੇ ਜ਼ਮੀਨ ਨਹੀਂ ਸਾਡੀ ਜਾਂਦੀ ਹੈਗੀ। ਜ਼ਮੀਨ ਸਿਰਫ, ਮੈਨੂੰ ਤਾਂ ਇਹ ਭਰੋਸਾ ਹੈ ਕਿ ਸਿਰਫ ਸਾਡੀ ਜ਼ਮੀਨ ਨਹੀਂ, ਜਿੰਨੇ ਐਨ ਆਰ ਆਈਜ਼ ਨੇ ਹੁਣ ਉਹ ਬੇਫਿਕਰ ਹੋ ਸਕਦੇ ਨੇ ਕਿ ਸਾਡੀਆਂ ਜ਼ਮੀਨਾਂ ਪੰਜਾਬ 'ਚ ਸੁਰੱਖਿਅਤ ਨੇ, ਜਿਵੇਂ ਇਹਨਾਂ ਨੇ ਐਕਸ਼ਨ ਲਿਆ ਹੁਣ ਤੱਕ। ਔਰ ਮੈਨੂੰ ਪਤਾ ਹੈ ਕਿ ਇਦਾਂ ਹੀ ਹੋਊਗਾ, ਹੁਣ ਫਿਕਰ ਕਰਨ ਦੀ ਲੋੜ ਨਹੀਂ ਐਨ ਆਰ ਆਈਜ਼ ਨੂੰ। ਮੈਂ ਆਪਣੇ ਇਸ ਅਨੁਭਵ ਚੋਂ ਕਹਿ ਰਿਹਾ, ਤਜਰਬੇ ਦੇ ਵਿੱਚ।
ਆਪਾਂ ਜ਼ਮੀਨ ਤੇ
ਹਾਂਜੀ, ਐਸ ਐਸ ਪੀ ਸਾਹਿਬ ਨੂੰ, ਡੀ ਸੀ ਸਾਹਿਬ ਨੂੰ, ਮੁੱਖ ਮੰਤਰੀ ਸਾਹਿਬ ਨੂੰ, ਐਨ ਆਰ ਆਈ ਦੇ ਜਿਹੜੇ ਸੀਗੇ ਅਧਿਕਾਰੀ, ਉਹਨਾਂ ਨੂੰ ਉਹਨਾਂ ਨੇ ਲਿਖਤੀ ਸ਼ਿਕਾਇਤਾਂ ਭੇਜੀਆਂ ਦੋਹਾਂ ਨੇ ਵੀ ਸਾਡੀ ਜਿਹੜੀ ਹੈ ਸਾਡੇ ਨਾਲ ਧੋਖਾ ਹੋ ਗਿਆ। ਤੇ ਮੇਰੇ ਕੋਲੇ ਮੁਖਤਿਆਰਨਾਮਾ ਆ ਗਿਆ। ਮੈਂ ਬਹੁਤ ਭੱਜ ਨੱਠ ਕਰਦਾ ਰਿਹਾ, ਪਰ ਮੈਂ ਅੱਜ ਕਿਉਂਕਿ ਮੰਤਰੀ ਸਾਹਿਬ ਖੜੇ ਨੇ, ਐਨ ਆਰ ਆਈ ਮਹਿਕਮੇ ਬਾਰੇ ਅੱਜ ਤਾਂ ਹੋਰ ਗੱਲ ਹੋ ਗਈ, ਲੇਕਿਨ ਮੇਰਾ ਇਹ ਹੋ ਗਿਆ ਸੀ ਵੀ ਇਹਨਾਂ ਨੇ ਐਨ ਆਰ ਆਈ ਜਿਹੜਾ ਮਹਿਕਮਾ ਇਹ ਕੁਛ ਨਹੀਂ ਕਰਦਾ।
यार भाई हाथ ना हिलाओ तुम। या तुम उंगली ਥੱਲੇ करके देख लो ना, मेरा फ्रेम लगा हुआ, तुम कहते पीछे कर ले।
ਜੇ ਤੇ ਮੋਹਾਲੀ ਜਾਣਾ ਉਹਨਾਂ ਨੇ ਕਹਿਣਾ ਮੋਗੇ ਚਲੇ ਜਾਓ, ਮੋਗੇ ਆਉਣਾ ਉਹਨਾਂ ਨੇ ਕਹਿਣਾ ਜੀ ਮੋਹਾਲੀ ਤੋਂ ਲਿਆਓ। ਤਿੰਨ ਤਿੰਨ ਚਾਰ ਚਾਰ ਗੇੜੇ ਆਉਣ ਲਵਾਏ। ਉਹਨਾਂ ਨੂੰ ਵੀ ਮਿਲੇ ਜਾ ਕੇ, ਮੁੱਖ ਮੰਤਰੀ ਸਾਹਿਬ ਕੋਲੇ ਜਾ ਕੇ ਪਹੁੰਚ ਕੀਤੀ। ਉਹ ਕੋਈ ਓ ਐਸ ਡੀ ਸੀ ਉਹਨਾਂ ਦੇ, ਉਹਨਾਂ ਨੇ ਕਿਹਾ ਉੱਥੇ ਜੀ ਐਮ ਐਲ ਏ ਸਾਹਿਬ ਨੂੰ ਕਹਿਤਾ ਤੁਸੀਂ ਉੱਥੇ ਜਾਓ। ਇੱਥੇ ਦਰਸ਼ਨ ਸਿੰਘ ਬਰਾੜ ਐਮ ਐਲ ਏ ਸੀ, ਉਹਨਾਂ ਕੋਲ ਜਾਣ ਤੋਂ ਪਹਿਲਾਂ ਹੀ ਮੈਨੂੰ ਜਿਹੜੇ ਇੱਥੇ ਅਫਸਰ ਸੀਗੇ ਐਸ ਡੀ ਐਮ ਤੇ ਤਹਿਸੀਲਦਾਰ, ਉਹ ਕਹਿੰਦੇ ਵੀ ਇਹ ਜਿਹੜੀ ਹੈ ਜੀ ਜ਼ਮੀਨ ਹੁਣ ਤੁਹਾਨੂੰ ਨਹੀਂ ਮਿਲਣੀ ਹੈਗੀ, ਇਹ ਤਾਂ ਹੁਣ ਉਹ ਮੁੱਖ ਮੰਤਰੀ ਉਹਨਾਂ ਨੂੰ ਅਸੀਂ ਜਿਹੜੇ ਨੇ ਐਮ ਐਲ ਏ ਠੇਕੇ ਤੇ ਦੇਣੀ ਹੈ, ਤੇ ਤੁਸੀਂ ਜਿਹੜਾ ਕੋਈ ਮਾੜਾ ਮੋਟਾ ਲੈਣਾ ਲੈ ਕੇ ਆਪਣੇ ਜਾਓ ਜੀ। ਫਿਰ ਇਹ ਧਮਕੀਆਂ ਕਰਨੈਲ ਸਿੰਘ ਵੱਲੋਂ, ਇਹਦਾ ਸਾਢੂ ਇੱਕ ਸੁਖਵਿੰਦਰ ਸਿੰਘ ਸ਼ਿੰਦਾ, ਉਹਦੇ ਵੱਲੋਂ ਸਾਨੂੰ ਇੱਥੇ ਬਹੁਤ ਔਖਾ। ਮੈਂ ਮੈਂ ਤਾਂ ਮਾਛੀਵਾੜਾ ਸਾਹਿਬ ਤੋਂ ਆਉਣਾ ਜੀ, ਕਿਸੇ ਨੂੰ ਜਾਣਦਾ ਨਹੀਂ ਸੀ, ਪਰ ਇੱਥੇ ਮੈਂ ਸੱਚੀ ਗੱਲ ਇਹ ਨਾ ਹੋਵੇ ਕਿ ਮੈਂ ਨਾਂ ਲੈ ਰਿਹਾ, ਪਰ ਪਹਿਲਾਂ ਤਾਂ ਪਤਾ ਨਹੀਂ, ਲੇਕਿਨ ਜਿੱਦਣ ਤੋਂ ਮੈਂ ਇੱਥੇ ਆਇਆ ਮੈਂ ਜ਼ਰੂਰ ਇਹ ਕਹਿਣਾ ਚਾਹੂੰ ਕਿ ਇੱਕ ਤਾਂ ਜਿਹੜੇ ਨਾਇਬ ਤਹਿਸੀਲਦਾਰ ਚੰਨੀ ਸਾਹਿਬ ਸੀਗੇ ਉਹਨਾਂ ਨੇ ਬਹੁਤ ਮਦਦ ਕੀਤੀ। ਇੱਕ ਇਸ ਪਿੰਡ ਦੇ ਜਿਹੜੇ ਬੰਦੇ ਸੀਗੇ ਉਹਨਾਂ ਬੰਦਿਆਂ ਨੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਕੁਛ ਨਹੀਂ, ਅੱਜ ਇਹ ਖੜੇ ਨੇ ਜਸਵਿੰਦਰ ਹੁਰੀ ਵੀ, ਸਾਹਿਬ ਸਿੰਘ ਹੁਰੀ ਵੀ, ਤੇ ਖਾਸ ਤੌਰ ਤੇ ਗੁਰਜੰਟ ਸਿੰਘ ਬਰਾੜ ਤੇ ਜਿਹੜੇ ਗੁਰਦੀਪ ਸਿੰਘ ਜਿਨ੍ਹਾਂ ਦੇ ਘਰੋਂ ਆਏ ਆ, ਉਹਨਾਂ ਨੇ ਬਹੁਤ ਮਦਦ ਕੀਤੀ ਸਾਡੀ, ਬਹੁਤ ਜ਼ਿਆਦਾ। ਅਸੀਂ ਮਾੜਾ ਮੋਟਾ ਸਾਨੂੰ ਹੋਇਆ, ਪਰ ਹੁਣ ਅਦਾਲਤ ਤੋਂ ਇਹ ਤਾਂ ਆਸ ਹੈਗੀ ਸਾਨੂੰ ਅਜੇ ਵੀ ਆ ਕਿ ਉੱਥੋਂ ਨਿਆਂ ਮਿਲੂਗਾ, ਮੈਰਿਟ ਤੇ ਸਾਨੂੰ ਹੀ ਮਿਲਣਾ ਨਿਆਂ। ਪਰ ਜਿਹੜੇ ਉਦੋਂ ਪਹਿਲਾਂ ਸੀਗੀਆਂ ਸਾਰੀਆਂ ਉਹਦੇ 'ਚ ਅਸੀਂ ਥੱਕ ਚੁੱਕੇ ਸੀਗੇ ਐਨ ਆਰ ਆਈ ਮਹਿਕਮੇ ਤੋਂ। ਇੰਨੀਆਂ ਸਾਰੀਆਂ ਢੇਸੀ ਸਾਹਿਬ ਤੋਂ ਅਸੀਂ ਉਹਨਾਂ ਨੂੰ, ਮੁੱਖ ਮੰਤਰੀਆਂ ਨੂੰ ਈਮੇਲਜ਼ ਭੇਜਦੇ ਰਹੇ, ਕਿਤੇ ਕੁਛ ਨਹੀਂ ਹੋਇਆ।
ਜਿਹੜਾ ਸਟੇਟਸ ਆ, ਇਹਦਾ ਕੇਸ ਚੱਲਦਾ, ਅਸੀਂ ਕੇਸ ਦੀ ਪੈਰਵਾਈ ਕਰਾਂਗੇ। ਇਹਦਾ ਕੇਸ ਇੱਕ ਤੇ ਐਫ ਸੀ ਆਰ ਸਾਹਿਬ ਦੇ ਆ ਚੰਡੀਗੜ੍ਹ, ਇੱਕ ਇੱਥੇ ਚੱਲਦਾ। ਅਸੀਂ ਕੇਸ ਦੀ ਪੈਰਵਾਈ ਕਰਾਂਗੇ। ਉਹਨਾਂ ਦੇ ਰਿਸ਼ਤੇਦਾਰ ਨੂੰ ਕਹਿ ਦਿੱਤਾ, ਕੱਲ੍ਹ ਵੀ ਮੀਟਿੰਗ ਕੀਤੀ ਆ, ਕਿ ਜੋ ਤੁਹਾਨੂੰ ਮਦਦ ਚਾਹੀਦੀ ਹੈ ਜੀ ਸਰ, ਜਿਹੜੀ ਵੀ ਮਦਦ ਚਾਹੀਦੀ ਕਾਨੂੰਨੀ ਤੌਰ ਤੇ, ਦੂਜੀ ਤੀਜੀ।
ਅੱਜ ਦਾ ਮੁੱਖ ਅੱਜ ਦਾ ਮੁੱਖ ਏਜੰਡਾ ਕੀ ਹੈ ਜਿਹੜਾ ਤੁਸੀਂ ਅੱਜ press ਮੀਟਿੰਗ ਕਰ ਰਹੇ ਹੋ?
ਨਹੀਂ, ਅੱਜ ਦਾ ਮੁੱਖ ਏਜੰਡਾ ਮੈਂ ਇਸ ਕਰਕੇ ਆਇਆ, ਮੈਂ ਉਹ ਜ਼ਮੀਨ ਦੇਖਣ ਆਇਆ ਤੇ ਮੈਂ ਉਹ ਘਰ ਦੇਖਣ ਆਇਆ ਜਿਹੜਾ ਐਨ ਆਰ I ਦਾ ਦੱਬਿਆ ਪਿਆ।
ਇਹ ਕੋਰਟ ਕੇਸ ਹੈ
ਮੰਤਰੀ ਸਾਹਿਬ, ਮਲੇਰਕੋਟਲੇ ਦੇ ਪਿੰਡ ਦੇ ਵਿੱਚ ਪੰਚਾਇਤ ਨੇ ਫੈਸਲਾ ਕੀਤਾ ਹੈ ਕਿ ਜੇ ਕੋਈ ਈਸਾਈ ਭਾਈਚਾਰੇ ਨੂੰ ਜਗ੍ਹਾ ਦੇਊਗਾ, ਉਹ ਗੁਨਾਹਗਾਰ ਹੋ।
ਸਰ।
ਸਰ, ਮੇਰੀ ਤੁਹਾਨੂੰ ਬੇਨਤੀ ਹੈ, ਮੈਂ ਇਸੇ ਤੇ ਗੱਲ ਕਰੂੰਗਾ।
ਸਰ ਸਰ ਮੈਂ ਮੇਰਾ ਸਵਾਲ ਸਰ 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 ਇਸੇ ਦੇ ਗੱਲ
ਬਾਈ ਜੀ, ਮੇਰੀ ਗੱਲ
ਸਰ, ਇਸੇ
ਇੱਕ ਮਿੰਟ ਸਰ,
ਸਰ,
ਇਸੇ ਤੇ ਗੱਲ ਕਰੂੰਗਾ।
ਦੀ ਇਸੇ ਦੀ ਤੁਹਾਡੇ ਵੱਲੋਂ ਕਾਰਵਾਈ ਕੀ ਕੀਤੀ ਜਾ ਰਹੀ ਹੈ ਸਰ?
ਸਰ ਮੰਤਰੀ ਸਾਹਿਬ,
ਸਰ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ
ਨਹੀਂ ਨਹੀਂ, ਸਾਡੇ
ਮੰਤਰੀ ਸਾਹਿਬ,
ਹੈ ਇਸ ਕੇਸ ਤੇ?
ਵੱਲੋਂ ਇੱਕ ਤੇ ਕਾਰਵਾਈ ਇਹ ਹੋਊਗੀ, ਇੱਕ ਤੇ ਕਾਰਵਾਈ ਇਹ ਹੋਊਗੀ ਕਿ ਜਿਹੜੇ ਬੰਦੇ ਉਦੋਂ ਜਿਨ੍ਹਾਂ ਦੀ ਰਲੀ ਭੁਗਤ ਦੇ ਨਾਲ ਉੱਨੀ ਦੇ ਵਿੱਚ ਸਰਕਾਰ ਦੇ ਵਿੱਚ ਜਿਹੜੇ ਅਧਿਕਾਰੀਆਂ ਦੀ ਰਲੀ ਭੁਗਤ ਦੇ ਨਾਲ ਇਹ ਕੇਸ ਜਿਹੜੀ ਜ਼ਮੀਨ ਤੇ ਕਬਜ਼ਾ ਹੋਇਆ, ਇੱਕ ਤੇ ਉਹਨਾਂ ਦੇ ਖਿਲਾਫ ਮੈਂ ਕਾਰਵਾਈ ਕਰ ਲਈ, ਜਿਹੜਾ ਚੀਫ ਮਿਨਿਸਟਰ ਨੂੰ ਲਿਖੂੰਗਾ, ਸਾਡੀ ਸਰਕਾਰ ਉਹਨਾਂ ਦੇ ਖਿਲਾਫ ਕਾਰਵਾਈ ਕਰੂਗੀ, ਚਾਹੇ ਉਹ ਇਸ ਵੇਲੇ ਨੌਕਰੀ 'ਚ ਨੇ, ਚਾਹੇ ਨਹੀਂ ਗਏ, ਰਿਟਾਇਰ ਹੋ ਗਏ ਆ, ਕੁਛ ਵੀ ਹੋ ਗਿਆ।
ਮੰਤਰੀ ਸਾਹਿਬ।
ਦੂਜਾ, ਇਸ ਪਰਿਵਾਰ ਨੂੰ ਵਿਸ਼ਵਾਸ ਦਿਵਾਉਣ ਆਇਆ ਕਿ ਇਹਨਾਂ ਦਾ ਦੁੱਖ ਵਿਚਾਰਿਆਂ ਦਾ ਜ਼ਮੀਨ ਨਾਲੋਂ ਵੱਡਾ ਦੁੱਖ ਇਹ ਸੀਗਾ ਕਿ ਸਾਡੀ ਕਿਸੇ ਨੇ ਬਾਂਹ ਨਹੀਂ ਫੜੀ। ਸਾਡੇ ਲਾਗੇ ਕਿ ਵਿਚਾਰੇ ਰੋਂਦੇ ਆ ਕਿ ਜੀ ਜ਼ਮੀਨ ਮਿਲੇ ਨਾ ਮਿਲੇ, ਸਾਡੀ ਕੋਈ ਬਾਂਹ ਤਾਂ ਫੜੇ। ਇੱਕ ਮੈਂ ਇਹਨਾਂ ਨੂੰ ਆਪਣੀ ਬਾਂਹ ਫੜਾਉਣ ਆਇਆ ਕਿ ਮੈਂ ਮੈਂ ਬੈਠਾ ਇੱਥੇ ਤੁਹਾਡੇ ਨਾਲ ਕਹਿ ਰਿਹਾ ਕਿ ਮੇਰੀ ਜ਼ਮੀਨ ਛੁਡਾਓ, ਦੋਵੇਂ ਜੀ ਹੌਕੇ ਲੈ ਦੇ। ਔਰ ਮੈਂ ਇਸੇ ਕਰਕੇ ਆਇਆ ਔਰ ਮੈਂ ਇਸ ਪਿੰਡ ਦੇ ਵਿੱਚ ਆ ਕੇ ਦੁਨੀਆ ਭਰ ਦੇ ਐਨ ਆਰ ਆਈਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਠੀਕ ਹੈ, ਸਿਸਟਮ ਦੇ ਅੰਦਰ ਬਹੁਤ ਕਮਜ਼ੋਰੀਆਂ, ਸਿਸਟਮ ਬਹੁਤ ਖਰਾਬ ਹੋ ਚੁੱਕਾ। ਪਝੱਤਰ ਸਾਲਾਂ ਬਾਅਦ ਤੁਹਾਡੀ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ। ਮਾਨ ਸਾਹਿਬ ਦੀ ਸਰਕਾਰ ਨੇ ਤਹਈਆ ਕੀਤਾ ਕਿ ਅਸੀਂ ਕਿਸੇ ਐਨ ਆਰ I ਦੀ ਜ਼ਮੀਨ ਜਾਇਦਾਦ ਕਿਸੇ ਨੂੰ ਦੱਬਣ ਨਹੀਂ ਦਿਆਂਗੇ ਔਰ ਮੇਰੀ ਉਹਨਾਂ ਨੇ ਡਿਊਟੀ ਲਾਈ ਹੈ। ਮੈਂ ਰੋਡੇ ਪਿੰਡ ਦੇ ਵਿੱਚ ਖੜਾ ਹੋ ਕੇ ਕਹਿਣਾ ਚਾਹੁੰਦਾ ਕਿ ਮੈਂ ਤੇ ਸਾਡੀ ਸਰਕਾਰ ਇਸ ਜ਼ਮੀਨ ਨੂੰ ਛਡਾਵਾਂਗੇ। ਕਾਨੂੰਨੀ ਲੜਾਈ ਜਿੰਨੀ ਮਰਜ਼ੀ ਲੜਨੀ ਪਵੇ, ਜ਼ਮੀਨ ਜਿਹੜੀ ਹੈ ਇਹਦੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਸਰਦਾਰ ਸੁਖਜੀਤ ਸਿੰਘ ਜਿਹੜੇ ਹਰਨਾਮ ਸਿੰਘ ਜੀ ਦੇ ਰਿਸ਼ਤੇਦਾਰ, ਜਿਨ੍ਹਾਂ ਨੇ ਇਸ ਕੇਸ ਦੀ ਸਾਰੀ ਪੈਰਵਾਈ ਕੀਤੀ ਹੈ, ਇਹਨਾਂ ਦਾ ਭਾਈ ਉਹਨਾਂ ਦਾ ਮਹਿਮਾਨ ਹੈ। ਇਹ ਬੜੇ ਪ੍ਰਸਿੱਧ ਕਹਾਣੀਕਾਰ ਨੇ। ਇਹਨਾਂ ਨੇ ਜਿੱਦਾਂ ਕੇਸ ਲੜਿਆ, ਜੋ ਕੁਝ ਮੈਨੂੰ ਦੱਸਿਆ ਇਹਨਾਂ ਨੇ, ਔਰ ਮੈਨੂੰ ਕਹਿਣ ਦੇ ਵਿੱਚ ਇਹ ਝਿਜਕ ਨਹੀਂ ਗੀ ਕਿ ਉਸ ਸਮੇਂ ਬਾਘੇ ਪੁਰਾਣੇ ਦੇ ਵਿੱਚ ਜਿਹੜੇ ਅਫਸਰ ਸੀਗੇ, ਉਹਨਾਂ ਦੀ ਨਲਾਇਕੀ ਨਾਲ, ਉਹਨਾਂ ਦੀ ਕਰਪਸ਼ਨ ਕਰਕੇ, ਉਹਨਾਂ ਦੀ ਅਣਗਹਿਲੀ ਦੇ ਕਰਕੇ ਇਹ ਕੇਸ ਇੱਥੋਂ ਤੱਕ ਪਹੁੰਚਿਆ, ਉਹਨਾਂ ਨੇ ਕੇਸ ਇੱਥੋਂ ਤੱਕ ਪਹੁੰਚਾਇਆ। ਔਰ ਮੈਂ ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਇਹ ਬੇਨਤੀ ਵੀ ਕਰੂੰਗਾ, ਉਹਨਾਂ ਨੂੰ ਲਿਖ ਕੇ ਦਊਂਗਾ, ਉਹਨਾਂ ਅਫਸਰਾਂ ਦੇ ਖਿਲਾਫ ਜਿਹੜੇ ਉਸ ਸਮੇਂ ਅਫਸਰ ਸੀਗੇ ਉਹਨਾਂ ਦੇ ਖਿਲਾਫ ਲਿਖ ਕੇ ਦਊਂਗਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਇੱਕ ਬਜ਼ੁਰਗ ਹੌਕੇ ਲੈਂਦਾ ਚੱਲ ਗਿਆ ਇਸ ਧਰਤੀ ਦੇ ਉੱਤੋਂ। ਕਾਹਦੀਆਂ ਸਰਕਾਰਾਂ ਸੀ? ਕਿੱਥੇ ਸੀ ਕੈਪਟਨ ਅਮਰਿੰਦਰ ਸਿੰਘ? ਅੱਜ ਮੈਂ ਬਿਆਨ ਪੜ੍ਹਿਆ ਸੀਗਾ, ਆ ਸਵੇਰੇ ਆਉਂਦਿਆਂ ਗੱਡੀ ਦੇ ਵਿੱਚ ਮੈਂ ਬਿਆਨ ਪੜ੍ਹਿਆ, ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਦਾ, ਕਾਂਗਰਸ ਦੇ ਲੀਡਰ ਨੇ, ਕਾਂਗਰਸ ਦੇ ਪ੍ਰਧਾਨ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਨੁਕਤਾਚੀਨੀ ਨਾ ਕਰੋ ਸਰ। ਨੁਕਤਾਚੀਨੀ ਕਰਨੀ ਬਹੁਤ ਸੌਖੀ ਹੈ। ਤੁਸੀਂ ਗੱਲਾਂ ਬਹੁਤ ਕਰਦੇ ਹੋ, ਬਹੁਤ ਕਹਿੰਦੇ ਹੋ, ਬੜਾ ਲੰਮਾ ਚੌੜਾ ਬਾਇਓਡਾਟਾ ਤੁਹਾਡਾ ਸਾਰਾ। ਰੋਡੇ ਪਿੰਡ ਚ ਆਓ, ਇਸ ਪਿੰਡ ਦੇ ਲੋਕਾਂ ਕੋਲ ਮਾਫੀ ਮੰਗ ਕੇ ਜਾਓ। ਤੁਹਾਡੀ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਪਹਿਲਾਂ ਕੈਪਟਨ ਸਾਹਿਬ ਚੀਫ ਮਿਨਿਸਟਰ ਸੀ, ਫਿਰ ਚੰਨੀ ਸਾਹਿਬ ਚੀਫ ਮਿਨਿਸਟਰ ਸੀਗੇ। ਗੱਲਾਂ ਕਹਿਣੀਆਂ ਕਿ ਜੀ ਆਹ ਹੋ ਗਿਆ ਜੀ, ਜੇ ਹੋ ਗਿਆ ਜੀ, ਸਾਡਾ ਦਾ ਸੰਮੇਲਨ ਕੱਲ ਵੀ ਆਉਣਗੇ। ਇੱਕ ਕੇਸ ਨਹੀਂ ਆਇਆ ਜਿੱਥੇ ਕਿਸੇ ਨੇ ਆ ਕੇ ਕਿਹਾ ਹੋਵੇ ਕਿ ਮੇਰੀ ਪੈਲੀ, ਮੇਰਾ ਘਰ ਯੂਪੀ ਵਾਲੇ ਨੇ ਮੱਲ ਲਿਆ, ਬਿਹਾਰ ਵਾਲੇ ਨੇ ਮੱਲ ਲਿਆ, ਜਾਂ ਦਿੱਲੀ ਵਾਲੇ ਨੇ ਮੱਲ ਲਿਆ, ਜਾਂ ਕਿ ਹਰਿਆਣੇ ਵਾਲੇ ਨੇ ਮੱਲ ਲਿਆ। ਜਿਹੜਾ ਆਉਂਦਾ ਇਹੀ ਕਹਿੰਦਾ ਜੀ ਮੇਰੇ ਚਾਚੇ ਦੇ ਪੁੱਤ ਨੇ ਮੱਲ ਲਿਆ, ਕੋਈ ਕਹਿੰਦਾ ਮੇਰਾ ਸਕੇ ਭਰਾ ਨੇ ਮੱਲ ਲਿਆ, ਕੋਈ ਕਹਿੰਦਾ ਜੀ ਤਾਏ ਦੇ ਪੁੱਤ ਨੇ ਮੱਲ ਲਿਆ, ਕੋਈ ਕਹਿੰਦਾ ਜੀ ਮਾਸੜ ਨੇ ਮੱਲ ਲਿਆ। ਮੇਰੀ ਤੁਹਾਨੂੰ ਬੇਨਤੀ ਆ, ਜਾਇਦਾਦਾਂ ਇੱਥੇ ਰਹਿ ਜਾਣੀਆਂ, ਇੱਥੇ ਤੁਹਾਡੇ ਘਰ ਰਹਿ ਜਾਣੇ, ਇੱਥੇ ਜ਼ਮੀਨਾਂ ਰਹਿ ਜਾਣੀਆਂ। ਯਾਰ ਅਸੀਂ ਬੜੇ ਵੱਡੇ ਲੋਕ ਹੈ, ਦਸਾਂ ਗੁਰੂਆਂ ਦੀ ਹਿਸਟਰੀ ਆ ਸਾਡੇ ਪਿੱਛੇ, ਕਿਹੜੇ ਕੰਮਾਂ ਨੂੰ ਪੈ ਗਏ ਆ? ਉਹ ਬੰਦੇ ਦਸਾਂ ਨੌ ਦੀ ਕਿਰਤ ਕਰਦੇ ਉੱਥੇ, ਉਹ ਰਾਤ ਦਿਨ ਕੰਮ ਕਰਕੇ ਸਾਰੇ।
ਮੰਤਰੀ ਸਾਹਿਬ, ਮੰਤਰੀ ਸਾਹਿਬ,
ਇੱਕ ਮਿੰਟ ਜੀ, ਇੱਕ ਮਿੰਟ
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ,
ਮੰਤਰੀ ਸਾਹਿਬ।
ਇਹ ਕੇਸ ਦਾ ਸਟੇਟਸ
ਜੇ
ਕਹਿ ਰਿਹਾ ਕਿ ਮੇਰੀ ਜ਼ਮੀਨ ਛਡਾਓ, ਦੋਵੇਂ ਜੀ ਹੋਕੇ ਲੈ ਦੇ। ਔਰ ਮੈਂ ਇਸੇ ਕਰਕੇ ਆਇਆ ਔਰ ਮੈਂ ਇਸ ਪਿੰਡ ਦੇ ਵਿੱਚ ਆ ਕੇ ਦੁਨੀਆ ਭਰ ਦੇ ਐਨ ਆਰ ਆਈਆਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਕਿ ਠੀਕ ਹੈ, ਸਿਸਟਮ ਦੇ ਅੰਦਰ ਬਹੁਤ ਕਮਜ਼ੋਰੀਆਂ, ਸਿਸਟਮ ਬਹੁਤ ਖਰਾਬ ਹੋ ਚੁੱਕਾ। ਪਝੱਤਰ ਸਾਲਾਂ ਬਾਅਦ ਤੁਹਾਡੀ ਸਰਕਾਰ ਆਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆਈ ਹੈ। ਮਾਨ ਸਾਹਿਬ ਦੀ ਸਰਕਾਰ ਨੇ ਤਹੱਈਆ ਕੀਤਾ ਕਿ ਅਸੀਂ ਕਿਸੇ ਐਨ ਆਰ ਆਈ ਦੀ ਜ਼ਮੀਨ ਜਾਇਦਾਦ ਕਿਸੇ ਨੂੰ ਦੱਬਣ ਨਹੀਂ ਦਿਆਂਗੇ ਔਰ ਮੇਰੀ ਉਹਨਾਂ ਨੇ ਡਿਊਟੀ ਲਾਈ ਹੈ। ਮੈਂ ਰੋਡੇ ਪਿੰਡ ਦੇ ਵਿੱਚ ਖੜਾ ਹੋ ਕੇ ਕਹਿਣਾ ਚਾਹੁੰਦਾ ਕਿ ਮੈਂ ਤੇ ਸਾਡੀ ਸਰਕਾਰ ਇਸ ਜ਼ਮੀਨ ਨੂੰ ਛਡਾਵਾਂਗੇ। ਕਾਨੂੰਨੀ ਲੜਾਈ ਜਿੰਨੀ ਮਰਜ਼ੀ ਲੜਨੀ ਪਵੇ, ਜ਼ਮੀਨ ਜਿਹੜੀ ਹੈ ਇਹਦੇ ਤੇ ਕਬਜ਼ਾ ਨਹੀਂ ਹੋਣ ਦਿਆਂਗੇ, ਭਾਵੇਂ ਜੋ ਮਰਜ਼ੀ ਹੋ ਜੇ। ਸਰਦਾਰ ਸੁਖਜੀਤ ਸਿੰਘ ਜਿਹੜੇ ਹਰਨਾਮ ਸਿੰਘ ਜੀ ਦੇ ਰਿਸ਼ਤੇਦਾਰ ਸੀ, ਜਿਨ੍ਹਾਂ ਨੇ ਇਸ ਕੇਸ ਦੀ ਸਾਰੀ ਪੈਰਵਾਈ ਕੀਤੀ ਹੈ, ਇਹਨਾਂ ਦਾ ਭਾਈ ਉਹਨਾਂ ਦਾ ਮਹਿਮਾਨ ਹੈ। ਇਹ ਬੜੇ ਪ੍ਰਸਿੱਧ ਕਹਾਣੀਕਾਰ ਨੇ। ਇਹਨਾਂ ਨੇ ਜਿੱਦਾਂ ਕੇਸ ਲੜਿਆ, ਜੋ ਕੁਝ ਮੈਨੂੰ ਦੱਸਿਆ ਇਹਨਾਂ ਨੇ, ਔਰ ਮੈਨੂੰ ਕਹਿਣ ਦੇ ਵਿੱਚ ਇਹ ਝਿਜਕ ਨਹੀਂ ਗੀ ਕਿ ਉਸ ਸਮੇਂ ਬਾਘੇ ਪੁਰਾਣੇ ਦੇ ਵਿੱਚ ਜਿਹੜੇ ਅਫਸਰ ਸੀਗੇ, ਉਹਨਾਂ ਦੀ ਨਲਾਇਕੀ ਨਾਲ, ਉਹਨਾਂ ਦੀ ਕਰਪਸ਼ਨ ਕਰਕੇ, ਉਹਨਾਂ ਦੀ ਅਣਗਹਿਲੀ ਦੇ ਕਰਕੇ ਇਹ ਕੇਸ ਇੱਥੋਂ ਤੱਕ ਪਹੁੰਚਿਆ, ਉਹਨਾਂ ਨੇ ਕੇਸ ਇੱਥੋਂ ਤੱਕ ਪਹੁੰਚਾਇਆ। ਔਰ ਮੈਂ ਸੀਐਮ ਸਾਹਿਬ ਨੂੰ, ਮਾਨ ਸਾਹਿਬ ਨੂੰ ਇਹ ਬੇਨਤੀ ਵੀ ਕਰੂੰਗਾ, ਉਹਨਾਂ ਨੂੰ ਲਿਖ ਕੇ ਦਊਂਗਾ, ਉਹਨਾਂ ਅਫਸਰਾਂ ਦੇ ਖਿਲਾਫ ਜਿਹੜੇ ਉਸ ਸਮੇਂ ਅਫਸਰ ਸੀਗੇ, ਉਹਨਾਂ ਦੇ ਖਿਲਾਫ ਲਿਖ ਕੇ ਦਊਂਗਾ ਕਿ ਇਹਨਾਂ ਦੇ ਖਿਲਾਫ ਕਾਰਵਾਈ ਕਰੋ। ਇੱਕ ਬਜ਼ੁਰਗ ਹੌਕੇ ਲੈਂਦਾ ਚੱਲ ਗਿਆ ਇਸ ਧਰਤੀ ਦੇ ਉੱਤੋਂ। ਕਾਹਦੀਆਂ ਸਰਕਾਰਾਂ ਸੀ? ਕਿੱਥੇ ਸੀ ਕੈਪਟਨ ਅਮਰਿੰਦਰ ਸਿੰਘ? ਅੱਜ ਮੈਂ ਬਿਆਨ ਪੜ੍ਹਿਆ ਸੀਗਾ, ਆ ਸਵੇਰੇ ਆਉਂਦਿਆਂ ਗੱਡੀ ਦੇ ਵਿੱਚ ਮੈਂ ਬਿਆਨ ਪੜ੍ਹਿਆ, ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ, ਉਹਨਾਂ ਦਾ, ਕਾਂਗਰਸ ਦੇ ਲੀਡਰ ਨੇ, ਕਾਂਗਰਸ ਦੇ ਪ੍ਰਧਾਨ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ, ਨੁਕਤਾਚੀਨੀ ਨਾ ਕਰੋ ਸਰ। ਨੁਕਤਾਚੀਨੀ ਕਰਨੀ ਬਹੁਤ ਸੌਖੀ ਹੈ। ਤੁਸੀਂ ਗੱਲਾਂ ਬਹੁਤ ਕਰਦੇ ਹੋ, ਬਹੁਤ ਕਹਿੰਦੇ ਹੋ, ਬੜਾ ਲੰਮਾ ਚੌੜਾ ਬਾਇਓਡਾਟਾ ਤੁਹਾਡਾ ਸਾਰਾ। ਰੋਡੇ ਪਿੰਡ ਚ ਆਓ, ਇਸ ਪਿੰਡ ਦੇ ਲੋਕਾਂ ਕੋਲ ਮਾਫੀ ਮੰਗ ਕੇ ਜਾਓ। ਤੁਹਾਡੀ ਕਾਂਗਰਸ ਪਾਰਟੀ ਦੀ ਸਰਕਾਰ ਸੀਗੀ, ਪਹਿਲਾਂ ਕੈਪਟਨ ਸਾਹਿਬ ਚੀਫ ਮਿਨਿਸਟਰ ਸੀ, ਫਿਰ ਚੰਨੀ ਸਾਹਿਬ ਚੀਫ ਮਿਨਿਸਟਰ ਸੀਗੇ। ਗੱਲਾਂ ਕਹਿਣੀਆਂ ਕਿ ਜੀ ਆਹ ਹੋ ਗਿਆ ਜੀ, ਜੇ ਹੋ ਗਿਆ ਜੀ। ਸਰ, ਜਲਦੀ ਜਿਹੜਾ ਇਸ ਕਾਰਵਾਈ ਦਾ ਪਤਾ ਲੱਗ ਜੂਗਾ, ਜਲਦੀ ਜਲਦੀ ਪਤਾ ਲੱਗ ਜੂਗਾ। ਔਰ ਮੈਂ ਤੁਹਾਡੇ ਥਰੂ ਪੰਜਾਬ ਦੇ ਆਪਣੇ ਭਰਾ ਹੀ ਨੇ ਸਾਡੇ ਪਰਿਵਾਰਾਂ ਚੋਂ, ਤਹਿਸੀਲਦਾਰ, ਪਟਵਾਰੀ, ਵਸੀਕਾ ਨਵੀਸ, ਦੂਜੇ ਸਾਰੇ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨੀ ਚਾਹੁੰਦਾ, ਇਹ ਕੰਮ ਨਾ ਕਰੋ। ਪਹਿਲੀਆਂ ਸਰਕਾਰਾਂ ਚੱਲ ਗਈਆਂ। ਇੱਕ ਵਾਰ ਮੈਂ ਤੁਹਾਡੇ ਅਗਾੜੀ ਹੱਥ ਜੋੜਦਾ ਕਿ ਕਿਸੇ ਐਨ ਆਰ I ਦੀ ਜਾਇਦਾਦ ਜਿਹੜੀ ਆ ਉਹਨੂੰ ਖਰਾਬ ਨਾ ਕਰਿਓ, ਦੱਬਣ ਵਾਲਿਆਂ ਦੇ ਨਾਲ ਨਾ ਤੁਰਿਓ। ਜੇ ਨਹੀਂ ਹਟੋਗੇ ਤੇ ਫਿਰ ਅਸੀਂ ਸਖਤ ਕਾਰਵਾਈ ਕਰੂਗੀ ਭਗਵੰਤ ਮਾਨ ਜੀ ਦੀ ਸਰਕਾਰ।
Live Tej Channel ਦੇ ਲਈ ਬਾਘਾ ਪੁਰਾਣਾ ਤੋਂ ਜਸਵਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।